ਆਈ ਨਹੀਂ ਬੇਟਾ। ਭੇਜੀ ਡਿਪਟੀ ਦੀ ਬਾਈਟ ਭੇਜੀ। ਉਧਰ ਜਾ, ਉਧਰ, ਉਧਰ ਜਾ।
ਪਿੱਛੇ ਰਹੋ। ਭਾਜੀ, ਸਾਈਡ ਹੋ ਮਾੜਾ ਜਿਹਾ।
ਹਾਂ, ਬੱਚੇ ਲੈ ਲੈ ਲਓ, ਇੱਕ ਇਹ ਵੀ ਲੈ ਲੈ, ਇਹ ਵੀ ਲੈ ਲੈ, ਕੋਈ ਨਹੀਂ।
ਚਲੋ ਵੀ ਰਸਤਾ।
ਆ ਜਾਈਏ, ਚਲ। ਕੀ ਨਾਮ ਹੈ ਜੀ?
ਮੈਂ ਜੀ ਹਰਦੇਵ ਸਿੰਘ ਗੁਰਦਾਸਪੁਰ ਤੋਂ, ਭਾਰਤੀ ਕਿਸਾਨ ਯੂਨੀਅਨ ਸਿਰਸਾ ਦਾ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਤੋਂ ਹਾਂ। ਅੱਜ ਅਸੀਂ ਖਨੌਰੀ ਬਾਰਡਰ ਤੇ ਮਹਾਪੰਚਾਇਤ ਜਿਹੜੀ ਹੋ ਰਹੀ ਹੈ 12 ਫਰਵਰੀ ਨੂੰ, ਕਿਉਂਕਿ 13 ਫਰਵਰੀ ਨੂੰ ਧਰਨਾ ਲੱਗਾ ਸੀ, 12 ਫਰਵਰੀ ਨੂੰ ਅਜੇ 1 ਸਾਲ ਹੋ ਗਿਆ, ਜਿੱਥੇ ਮਹਾਪੰਚਾਇਤ ਸੀਗੀ। ਬਲਦੇਵ ਸਿੰਘ ਸਿਰਸਾ ਜੀ ਉੱਥੇ ਆਮ ਲੋਕ ਇਹਨਾਂ ਨੂੰ ਮਿਲ ਰਹੇ ਸਨ। ਅਚਾਨਕ ਇਹਨਾਂ ਦੇ ਦਰਦ ਆਈ ਹੈ ਛਾਤੀ 'ਚ ਤੇ ਨਾਲ ਹੀ ਇਹਨਾਂ ਦਾ ਜਿਹੜਾ ਥੱਲੇ ਵਾਲਾ ਹਿੱਸਾ ਹੈ, ਪੇਟ ਤੋਂ ਥੱਲੇ, ਉਹ ਸੁੰਨ ਹੋ ਗਿਆ, ਜਿੱਥੇ ਜਿਹੜੀ ਡਾਕਟਰਾਂ ਦੀ ਟੀਮ ਹੈ ਉੱਥੇ ਬੈਠੀ ਹੈ, ਉਹਨਾਂ ਨੇ ਚੈੱਕਅਪ ਕੀਤਾ ਹੈ। ਉਹਨਾਂ ਨੇ ਕਿਹਾ ਵੀ ਇਹਨਾਂ ਦੇ ਪ੍ਰੋਬਲਮ ਆਈ ਹੈ ਕਿ ਬਲੌਕੇਜ ਆਈ ਹੈ। ਉਹਨਾਂ ਨੇ ਉੱਥੋਂ ਆਪਣਾ ਟ੍ਰੀਟਮੈਂਟ ਕੀਤਾ ਹੈ, ਜਿਹਦੇ ਤੋਂ ਕੋਈ ਫਰਕ ਨਹੀਂ ਜ਼ਿਆਦਾ ਲੱਗਾ। ਉਹਨਾਂ ਨੇ ਉਸੇ ਮੌਕੇ ਹੀ ਉਹਨਾਂ ਨੇ ਰੈਫਰ ਕੀਤਾ ਉਹਨਾਂ ਨੇ ਰਜਿੰਦਰਾ ਇਹ ਤਕਰੀਬਨ ਹੁਣ ਤੋਂ 1.5 ਘੰਟਾ ਪਹਿਲਾਂ।
ਕਿੰਨੇ ਵਜੇ ਦਰਦ ਉੱਠਿਆ ਸੀ? ਤੇ ਪਹਿਲਾਂ ਵੀ ਇਹ ਸ਼ਿਕਾਇਤ ਸੀ ਨਾ?
ਹਾਂ, ਅੱਜ ਤੋਂ ਕੋਈ 20 ਕੁ ਦਿਨ ਪਹਿਲਾਂ ਇਹ ਸ਼ਿਕਾਇਤ ਆਈ ਸੀ, ਜਿਹਦੀ ਇਹਨਾਂ ਦਾ ਦਵਾਈ ਚੱਲ ਰਹੀ ਸੀ, ਪਰ ਅਚਾਨਕ ਅੱਜ ਦਰਦ ਜਿਹੜੀ ਆ, ਉਸ ਦਿਨ ਤੋਂ ਲੈ ਕੇ ਬਾਅਦ ਚ ਠੀਕ ਰਹੇ ਨੇ। ਅੱਜ ਅਚਾਨਕ ਜਿਹੜੀ ਦਰਦ ਆਈ ਹੈ, ਉਹਦੇ ਤੇ ਰਜਿੰਦਰਾ ਹਸਪੀਟਲ ਇਹਨਾਂ ਨੂੰ ਐਡਮਿਟ ਕੀਤਾ, ਜਿੱਥੇ ਅਸੀਂ ਲੈ ਕੇ ਆਏ ਹਾਂ। ਔਰ ਡਾਕਟਰਾਂ ਦੀ ਟੀਮ ਜਿਹੜੀ ਆ, ਉਹਨਾਂ ਦਾ ਚੈੱਕਅਪ ਕਰਨ ਲੱਗੀ ਹੈ ਕਿ ਦੇਖੋ ਕਿਵੇਂ ਦਾ ਚੈੱਕਅਪ ਕਰਦੀ ਆ ਉਹ, ਸਰਕਾਰ ਦੀ ਕੀ ਇਹ ਕਰਦੀ ਹੈ, ਕਿਵੇਂ ਕਰਦੇ ਆ। ਡਾਕਟਰ ਸਾਹਿਬ ਤਾਂ ਦੌੜ ਭੱਜ ਕਰ ਰਹੇ ਨੇ। ਜੋ ਇੱਥੇ ਟ੍ਰੀਟਮੈਂਟ ਹੋਊਗਾ, ਉਹ ਇਸ ਤੋਂ ਬਾਅਦ।
ਤੁਸੀਂ ਗੱਲਬਾਤ ਕੀਤੀ, ਕੰਡੀਸ਼ਨ ਕੀ ਕਹਿੰਦੇ ਡਾਕਟਰ?
ਡਾਕਟਰ ਸਾਹਿਬ, ਅਜੇ ਕੋਈ ਗੱਲਬਾਤ ਨਹੀਂ ਹੋਈ, ਅਜੇ ਤਾਂ ਉਹਨਾਂ ਨੂੰ ਅੰਦਰ ਅਸੀਂ ਆਰਾਮ ਲਈ ਲੰਮੇ ਪਾਇਆ ਔਰ ਡਾਕਟਰ ਸਾਹਿਬ ਚੈੱਕਅਪ ਕਰਦੇ ਆ, ਉਸ ਤੋਂ ਬਾਅਦ ਸਾਨੂੰ ਪਤਾ ਲੱਗੇਗਾ। ਪਰ ਉਹ ਅਜੇ ਤੱਕ ਜਦੋਂ ਉੱਥੋਂ ਚੱਲੇ ਆ ਸਮਾਣੇ ਤੋਂ ਪਿੱਛੇ, ਉਹ ਕਹਿ ਰਹੇ ਸੀ ਕਿ ਮੇਰੇ ਛਾਤੀ ਦੀ ਦਰਦ ਜਿਹੜੀ ਉਹ ਵੱਧ ਰਹੀ ਹੈ।
ਪਹਿਲਾਂ ਸਮਾਣੇ ਰੁਕਣ ਲੱਗੇ ਸਾਂ, ਫਿਰ ਨਹੀਂ ਰੁਕੇ, ਹੁਣ ਇੱਥੇ ਆ ਗਏ ਆ, ਹੁਣ ਇੱਥੇ ਆ ਕੇ ਪਤਾ ਲੱਗਦਾ
ਸਿਰਸਾ ਸਾਹਿਬ ਦੀ ਵੀ ਕੋਈ ਫੈਮਿਲੀ ਵੀ ਨਾਲ ਆਈ ਹੈ ਇਹਨਾਂ ਦੇ?
ਨਹੀਂ, ਉਹ ਉਹਨਾਂ ਦੀ ਫੈਮਿਲੀ, ਉਹਨਾਂ ਦਾ ਬੇਟਾ ਹੁਣ ਮਗਰ ਆਊਗਾ। ਉਹਨਾਂ ਦੇ ਬੇਟੇ ਨਾਲ ਗੱਲ ਹੋਈ ਹੈ, ਪਰ ਬੇਟੇ ਨੂੰ ਦੱਸਿਆ ਵੀ ਉਹਨਾਂ ਦੀ ਸਿਹਤ ਜਿਹੜੀ ਹੈ ਚਲੋ ਠੀਕ ਹੈ, ਕੋਈ ਨਹੀਂ।
ਕੀ ਲੱਗਦਾ ਕਿ ਤੇ ਕੇਂਦਰ ਸਰਕਾਰ ਵੱਲੋਂ ਖਨੌਰੀ ਤੇ ਸ਼ੰਭੂ ਦੇ ਜਿਹੜੇ ਕਿਸਾਨ ਤਕਲੀਫ ਤੇ ਵੀ ਆ ਰਹੇ, ਕਈ ਕਿਸਾਨਾਂ ਨੂੰ ਜ਼ਖਮੀ ਵੀ ਹੋਇਆ, ਕਈ ਮੌਤ ਵੀ ਹੋ ਚੁੱਕੀ ਹੈ, ਲੇਕਿਨ ਕੇਂਦਰ ਸਰਕਾਰ ਗੱਲਬਾਤ ਕਰਨੀ ਹੈ, ਮੰਗਾਂ ਪੂਰੀਆਂ ਨਹੀਂ ਕਰਨੀਆਂ, ਕਿੱਦਾਂ ਦੇਖਦੇ ਹੋ ਇਸਦਾ?
ਇੱਕ ਮਤਰੇਈ ਮਾਂ ਵਾਲਾ ਸਲੂਕ ਸਾਡੇ ਪੰਜਾਬ ਦੇ, ਹਰਿਆਣੇ ਦੇ ਕਿਸਾਨਾਂ ਨਾਲ, ਭਾਰਤ ਦੇ ਕਿਸਾਨਾਂ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੇ ਨੇ, ਜਿੱਥੇ ਸਾਡੇ ਕਈ ਕਿਸਾਨਾਂ ਨੂੰ ਕਈ ਇੰਜਰੀਆਂ ਵੀ ਆਈਆਂ, ਕਈ ਸ਼ਹੀਦ ਵੀ ਹੋ ਗਏ ਨੇ ਉੱਥੇ। ਔਰ ਜਿਹੜਾ ਅੱਜ ਮਾਹੌਲ ਉੱਥੇ ਬਣਿਆ ਹੋਇਆ, ਬੜਾ ਹੀ ਤਣਾਅਪੂਰਨ ਮਾਹੌਲ ਬਣ ਗਿਆ ਜਦੋਂ ਸਿਰਸਾ ਸਾਹਿਬ ਦੀ ਇਹੋ ਜਿਹੀ ਹਾਲਤ ਉੱਥੇ ਲੋਕਾਂ ਨੇ।
ਕੀ ਰਣਨੀਤੀ ਰਹੇਗੀ ਆਉਣ ਵਾਲੇ ਟਾਈਮ?
ਦੇਖੋ, ਹੁਣ ਅੱਜ ਦੀ ਮਹਾਪੰਚਾਇਤ ਦੇ ਵਿੱਚ ਜੋ ਵੀ ਉੱਥੇ ਫੈਸਲੇ ਹੁੰਦੇ ਨੇ, ਉਸ ਤੋਂ ਬਾਅਦ ਜੋ ਅਗਲਾ ਫੈਸਲਾ ਆਊਗਾ, ਉਹ ਤੇ ਆਪਾਂ ਸਾਰਾ ਤੁਹਾਨੂੰ ਮੀਡੀਆ
ਮਹਾਪੰਚਾਇਤ ਦੀ ਗੱਲ ਕਰੀਏ, ਕਿਹੜੇ ਕਿਹੜੇ ਕਿਸਾਨ ਆਗੂ, ਵੱਡੇ ਆਗੂ ਇਹਦੇ ਚ ਹਿੱਸਾ ਲੈ ਰਹੇ?
ਜਿਹੜੀਆਂ ਸ਼ੁਰੂ ਤੋਂ ਪਿਛਲੇ 1 ਸਾਲ ਤੋਂ ਕਿਸਾਨ ਆਗੂ ਜਿਹੜੇ ਉੱਥੇ ਬੈਠੇ ਨੇ, ਅੱਜ ਉਹ ਤਕਰੀਬਨ ਸਾਰੇ ਫੇਰ ਦੁਬਾਰਾ ਉੱਥੇ ਆਪੋ ਆਪਣੇ ਰੈਗੂਲਰ ਹੀ ਚੱਲ ਰਹੇ ਨੇ, ਪਰ ਅੱਜ ਉਹ ਆਪੋ ਆਪਣੇ ਵੱਧ ਤੋਂ ਵੱਧ ਜਥੇ ਲੈ ਕੇ ਉੱਥੇ ਪਹੁੰਚ ਰਹੇ ਨੇ। ਉੱਥੇ ਕਿਸਾਨਾਂ ਨੂੰ ਦੱਸਿਆ ਜਾਊਗਾ ਵੀ ਐਵੇਂ ਦੀ ਰਣਨੀਤੀ ਬਣੂਗੀ, ਐਵੇਂ ਦੀ ਹੋਊਗੀ, ਪਰ ਉਸ ਤੋਂ ਅੱਗੇ ਜਿਹੜਾ ਨਵਾਂ ਫੈਸਲਾ ਆਊਗਾ, ਉਹ ਕੀ ਆਉਂਦਾ, ਉਹ ਅੱਜ ਸ਼ਾਮ ਨੂੰ ਪਤਾ ਲੱਗੂ।
ਠੀਕ ਹੈ। ਚਲੋ ਸਰ, ਬਲਵਿੰਦਰ ਸਿੰਘ ਸਿਰਸਾ ਨੂੰ ਲੈ ਆਇਆ ਗਿਆ, ਕਿੱਦਾਂ ਦੀ ਹੈ ਕੰਡੀਸ਼ਨ?
ਸਰਦਾਰ ਬਲਦੇਵ ਸਿੰਘ ਸਿਰਸਾ ਨੂੰ ਇੱਥੇ ਅੱਜ ਰਜਿੰਦਰਾ ਹਸਪੀਟਲ ਲਿਆਂਦਾ ਗਿਆ, ਐਮਰਜੈਂਸੀ 'ਚ ਦਾਖਲ ਨੇ, ਬਿਲਕੁਲ ਠੀਕ ਨੇ। ਇੱਕ ਵਾਰ ਇਹਨਾਂ ਨੂੰ ਹਾਰਟ ਅਟੈਕ ਦੇ ਸਿੰਪਟਮ ਸੀਗੇ, ਜਿਸ ਸੰਬੰਧ 'ਚ ਮੈਂ ਤੇ ਐਸਐਚਓ ਸਿਵਲ ਲਾਈਨ ਪਹਿਲਾਂ ਹੀ ਮਾਨਯੋਗ ਐਸਐਸਪੀ ਸਾਹਿਬ ਦੇ ਡਾਇਰੈਕਸ਼ਨ ਤੇ ਇੱਥੇ ਪਹੁੰਚ ਗਏ ਸੀਗੇ, ਜਿਨ੍ਹਾਂ ਦਾ ਹੁਣ ਐਮਰਜੈਂਸੀ 'ਚ ਇਲਾਜ ਕੀਤਾ ਜਾ ਰਿਹਾ ਹੈ। ਜੋ ਮੈਡੀਕਲ ਟ੍ਰੀਟਮੈਂਟ ਆ, ਉਹ ਮੁਹੱਈਆ ਕਰਾਇਆ ਜਾ ਰਿਹਾ ਹੈ।
ਸਰ, ਤੁਸੀਂ ਮਿਲੇ ਹੋ, ਕਿੱਦਾਂ ਦਾ ਕੰਡੀਸ਼ਨ ਦਾ ਦੱਸੀ ਜਾ ਰਹੀ ਹੈ ਡਾਕਟਰ ਵੱਲੋਂ?
ਹਾਲ ਦੀ ਘੜੀ ਬਿਲਕੁਲ ਠੀਕ ਨੇ, ਹਾਲ ਦੀ ਘੜੀ ਜਿਹੜੀ ਸਿਚੁਏਸ਼ਨ ਹੈ ਉਹ ਸਥਿਰ ਹੈ। ਬਾਕੀ ਹੁਣ ਐਮਰਜੈਂਸੀ 'ਚ ਉਪਚਾਰ ਚੱਲ ਰਿਹਾ।
ਸਰ, ਲੱਗਦਾ ਅੰਡਰ ਆਬਜ਼ਰਵੇਸ਼ਨ ਰੱਖਿਆ ਜਾਊਗਾ?
ਅੰਡਰ ਆਬਜ਼ਰਵੇਸ਼ਨ ਰੱਖਿਆ ਜਾਵੇਗਾ ਜੀ। ਬਾਕੀ ਤਾਂ ਹੁਣ ਡਾਕਟਰ, ਜਿਹੜੇ ਡਿਊਟੀ ਡਾਕਟਰਸ ਨੇ, ਉਹ ਡਿਸੀਜਨ ਲੈਣਗੇ। ਇੱਕ ਵਾਰ ਤਾਂ ਇਹ ਚੈੱਕ ਉਹਨਾਂ ਦਾ ਹੁਣ ਐਸੀ ਈਸੀਜੀ ਕੀਤਾ ਗਿਆ।
ਠੀਕ।